ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਗੁਰਮੁਖ ਪਿਆਰਿਓ, ਸਾਡਾ ਗੁਰੂ ਸਾਨੂੰ ਕਹਿ ਰਿਹਾ ਹੈ, ਜਿੰਨੀ ਮਰਜ਼ੀ ਅਸੀਂ ਗੁਰਬਾਣੀ ਪੜ੍ਹੀ ਜਾਈਏ, ਜਿੰਨੀਆਂ ਮਰਜ਼ੀ ਅਸੀਂ ਕਥਾ ਵਾਰਤਾਵਾਂ ਸੁਣੀ ਜਾਈਏ, ਜੋ ਮਰਜ਼ੀ ਅਸੀਂ ਕਰ ਲਈਏ, ਪਰ ਜਦੋਂ ਗੁਰਮੁਖ ਪਿਆਰਿਓ, ਜਦੋਂ ਤੱਕ ਅਸੀਂ ਹਰੀ ਦਾ ਭਜਨ, ਸਿਮਰਨ, ਬੰਦਗੀ, ਮਾਲਕ ਦੇ ਅੱਗੇ ਜੋਦੜੀ ਇਹ ਨਹੀਂ ਕਰਦੇ ਨਾ, ਉਦੋਂ ਤੱਕ ਸਾਡਾ ਜਿਹੜਾ ਜਹਾਜ਼ ਹੈ, ਜਿਹੜਾ ਬੇੜਾ ਹੈ, ਇਹ ਭਵਜਲ ਨੂੰ ਪਾਰ ਨਹੀਂ ਕਰ ਸਕਦਾ, ਨਹੀਂ ਪਾਰ ਹੋਏਗਾ। ਗੁਰਮੁਖ ਪਿਆਰਿਓ, ਆਪਾਂ ਭਵਜਲ ਦੇ ਵਿੱਚ ਫਸੇ ਹੋਏ ਹਾਂ। ਉਰਲੇ ਪਾਸੇ ਲੋਕ ਹੈ, ਪਰਲੇ ਪਾਸੇ ਪਰਲੋਕ ਹੈ। ਇਸ ਵੇਲੇ ਜਿਹੜਾ ਦਿਨ ਦਾ ਸਮਾਂ ਹੁੰਦਾ ਹੈ, ਦਿਨ ਦੇ ਸਮੇਂ ਅਸੀਂ ਲੋਕ ਦੇ ਵਿੱਚ ਹੁੰਨੇ ਹਾਂ। ਰਾਤ ਨੂੰ ਸਾਨੂੰ ਮਾਲਕ ਦਾ ਹੁਕਮ ਹੈ ਕਿ ਇਸ ਲੋਕ ਨੂੰ ਛੱਡ ਕੇ ਆਪਾਂ ਪਰਲੋਕ ਦੇ ਵਿੱਚ ਜਾਣਾ ਹੁੰਦਾ ਹੈ। ਇਹ ਖੇਲ ਹੈ ਗੁਰਮੁਖ ਪਿਆਰਿਓ, ਇਸ ਖੇਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਜਿਹੜਾ ਖੇਲ ਹੈ ਨਾ, ਦਿਨ ਤੇ ਰਾਤ ਦਾ, ਇਹ ਖੇਲ ਬਣਾਇਆ ਹੋਇਆ ਮੇਰੇ ਮਾਲਕ ਨੇ। ਜੋ ਪੜ੍ਹੀ ਤੇ ਸੁਣੀ ਜਾਂਦੇ ਹਾਂ, ਦਿਵਸ ਰਾਤ ਦੋਏ ਦਾਈ ਦਾਇਆ, ਦਿਨ ਤੇ ਰਾਤ, ਇਹ ਖੇਲ ਹੈ। ਇਹ ਖੇਲ ਨੂੰ ਜਿੱਤ ਕੇ ਆਪਣੇ ਘਰ ਜਾਣਾ। ਆਪਣੇ ਘਰ ਕਿਹੜੇ ਜਾਂਦੇ ਹੈ? ਜਿਹੜੇ ਬਚਨਾਂ ਨੂੰ ਸੁਣ ਲੈਂਦੇ ਹੈ ਤੇ ਸੁਣ ਕੇ ਮੰਨ ਲੈਂਦੇ ਆ। ਸਭ ਤੋਂ ਵੱਡੀ ਗੱਲ ਕਿ ਸਾਨੂੰ ਸੁਣਨਾ ਹੀ ਚੰਗਾ ਨਹੀਂ ਲੱਗਦਾ, ਸਾਨੂੰ ਸੁਣਾਉਣਾ ਬਹੁਤ ਚੰਗਾ ਲੱਗਦਾ ਹੈ। ਬਹੁਤ ਸਾਰੇ ਗੁਰਮੁਖ ਆਉਂਦੇ ਹੈ, ਵਿਚਾਰਾਂ ਕਰਦੇ ਹੈ, ਆਉਂਦੇ ਕੁਝ ਸੁਣਨ ਦੇ ਲਈ ਹੈ, ਪਰ ਫਿਰ ਵੀ ਕੁਝ ਨਾ ਕੁਝ ਸੁਣਾਉਣ ਦੀ ਕੋਸ਼ਿਸ਼ ਕਰਦੇ ਆ। ਸਾਨੂੰ ਸੁਣਾਉਣਾ ਚੰਗਾ ਲੱਗਦਾ ਹੈ, ਸਾਨੂੰ ਸੁਣਨਾ ਚੰਗਾ ਨਹੀਂ ਲੱਗਦਾ। ਮੇਰਾ ਮਾਲਕ ਸਾਡੇ ਵਿੱਚ ਕਿਤੇ ਇਹ ਗੁਣ ਦੇ ਦੇਵੇ, ਕਿਤੇ ਇਹ ਗੁਣ ਪਾ ਦੇਵੇ, ਸਾਨੂੰ ਗੁਰਮੁਖ ਪਿਆਰਿਓ ਸੁਣਨ ਦੀ ਆਦਤ ਬਣ ਜਾਵੇ। ਨੰਬਰ 2 ਤੇ ਜੇ ਅਸੀਂ ਸੁਣ ਲਿਆ, ਬਹੁਤ ਸਾਰੇ ਗੁਰਮੁਖ ਹੁੰਦੇ ਆ ਮਜਬੂਰੀ ਕਰਕੇ ਬਹਿ ਜਾਂਦੇ ਆ, ਮਜਬੂਰੀ ਕਰਕੇ ਸੁਣ ਲੈਂਦੇ ਆ, ਪਰ ਸੁਣ ਤੇ ਲੈਂਦੇ ਆ ਗੁਰਮੁਖੋ, ਸੁਣ ਕੇ ਫਿਰ ਉਹ ਮੰਨਦੇ ਨਹੀਂ।
ਸੁਣ ਕੇ ਫਿਰ ਉਹ ਮੰਨਦੇ ਨੇ। ਹੁਣ ਮਾਲਕ ਦੇ ਅੱਗੇ ਇੰਨੀ ਕੁ ਜੋਦੜੀ ਹੋਰ ਕਰ ਲਿਓ ਕਿ ਮੇਰੇ ਮਾਲਕਾ ਜੀ, ਸੁਣਨ ਦੀ ਮੈਨੂੰ ਇੰਨੀ ਕੁ ਆਦਤ ਪਾ ਦਿੱਤੀ, ਹੁਣ ਮੈਨੂੰ ਮੰਨਣ ਦੀ ਆਦਤ ਵੀ ਪੈ ਜਾਵੇ। ਜਿੰਨੀ ਦੇਰ ਆਪਾਂ ਮੰਨਦੇ ਨਹੀਂ ਨਾ ਗੁਰਮੁਖ ਪਿਆਰਿਓ, ਓਨੀ ਦੇਰ ਆਪਾਂ ਆਪਣੇ ਘਰ ਨਹੀਂ ਪਹੁੰਚ ਸਕਦੇ। ਰੋਜ਼ ਸੰਗਤ ਇਹ ਕਥਾ ਵਾਰਤਾ ਸੁਣੀ ਜਾਂਦੀ ਹੈ, ਸੁਣੀ ਜਾਂਦੀ ਹੈ, ਸੁਣੀ ਜਾਂਦੀ ਹੈ, ਪਰ ਅਵਸਥਾ ਕਿਹਨਾਂ ਦੀ ਬਣਦੀ ਹੈ? ਆਪਣੇ ਘਰ ਕਿਹੜੇ ਜਾਂਦੇ ਆ? ਅੰਮ੍ਰਿਤ ਦੀ ਪ੍ਰਾਪਤੀ ਕਿਹਨਾਂ ਨੂੰ ਹੋ ਗਈ? ਦਸਵਾਂ ਨੌ ਦੁਆਰੇ ਛੱਡ ਕੇ ਦਸਵੇਂ ਦੁਆਰ ਜਾਣ ਦੇ ਕਿਹੜੇ ਕਿਹੜੇ ਨੇੜੇ ਲੱਗੇ ਆ? ਅੰਦਰੋਂ ਅੰਮ੍ਰਿਤ ਰਸ ਕਿਹਨਾਂ ਨੇ ਕੱਢ ਕੇ ਪੀਤਾ? ਕਿਹਨਾਂ ਨੇ ਗੁਰਮੁਖ ਪਿਆਰਿਓ ਉਹ ਅਨਹਦ ਬਾਣੀ ਸੁਣੀ ਹੈ? ਕਿਹਨਾਂ ਨੂੰ ਪਤਾ ਲੱਗਿਆ ਕਿ ਅਨਹਦ ਬਾਣੀ ਕੀ ਹੈ, ਗੁਰਬਾਣੀ ਕੀ ਹੈ? ਸਿਰਫ ਉਹਨਾਂ ਨੂੰ ਪਤਾ ਲੱਗਿਆ ਜਿਹੜੇ ਸੁਣ ਕੇ ਮੰਨ ਲਿਆ, ਜਿਨ੍ਹਾਂ ਨੇ ਸੁਣ ਕੇ ਮੰਨ ਲਿਆ। ਹੁਣ ਗੁਰਮੁਖ ਪਿਆਰਿਓ, ਆਪਣੇ ਅੰਦਰ ਹਰ ਰੋਜ਼ ਤਬਦੀਲੀ ਲੈ ਕੇ ਆਉਣ ਦੀ ਕੋਸ਼ਿਸ਼ ਕਰੋ। ਸੁਣਦਿਆਂ ਨੂੰ ਸਾਨੂੰ ਸਾਰੀ ਜ਼ਿੰਦਗੀ ਲੰਘ ਗਈ, ਸਾਨੂੰ ਸੁਣਦਿਆਂ ਨੂੰ ਜ਼ਿੰਦਗੀ ਲੰਘ ਗਈ, ਪਰ ਅਸੀਂ ਮੰਨਿਆ ਨਹੀਂ। ਜਿੰਨੀ ਦੇਰ ਅਸੀਂ ਮੰਨਦੇ ਨਹੀਂ, ਆਪਾਂ ਆਪਣੇ ਘਰ ਨਹੀਂ ਜਾ ਸਕਦੇ। ਸਾਡਾ ਘਰ ਕਿਹੜਾ ਹੈ? ਨਿਜ ਘਰ, ਥਿਰ ਘਰ, ਬੇਗਮਪੁਰਾ ਸ਼ਹਿਰ, ਉਹ ਘਰ ਹੈ ਆਪਣਾ। ਕਿਹੜੇ ਜਾਂਦੇ ਹੈ? ਜਿਹੜੇ ਸੁਣ ਕੇ ਮੰਨ ਲੈਂਦੇ ਹੈ। ਮੇਰੇ ਪਾਤਸ਼ਾਹ ਗੁਰਬਾਣੀ 'ਚ ਦੱਸਦੇ ਹੈ, ਜਿਨੀ ਸੁਣ ਕੇ ਮੰਨਿਆ ਤਿੰਨਾ ਨਿਜ ਘਰ ਵਾਸ। ਕਹਿੰਦੇ ਉਹਨਾਂ ਦਾ ਨਿਜ ਘਰ ਦੇ ਵਿੱਚ ਵਾਸਾ ਹੋ ਜਾਂਦਾ ਹੈ ਜਿਹੜੇ ਸੁਣ ਕੇ ਮੰਨ ਲੈਂਦੇ। ਬਸ ਅੱਜ ਮਾਲਕ ਦੇ ਅੱਗੇ ਇੰਨੀ ਕੁ ਜੋਦੜੀ ਕਰਿਓ ਕਿ ਮੇਰੇ ਮਾਲਕਾ, ਮੈਨੂੰ ਸੁਣ ਕੇ ਮੰਨਣਾ ਆ ਜਾਵੇ। ਅਤੇ ਗੁਰਮੁਖ ਪਿਆਰਿਓ, ਆਪਣੇ ਗੁਰੂ ਨੇ ਹੋਰ ਵੀ ਗੁਰਬਾਣੀ ਦੇ ਵਿੱਚ ਸਮਝਾਇਆ। ਸਾਡਾ ਗੁਰੂ ਕੌਣ ਹੈ? ਗੁਰਬਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ। ਕਲੀਅਰ ਹੈ ਨਾ? ਕਈ ਵਾਰੀ ਇੱਥੇ ਵੀ ਚੱਕਰ ਪਾ ਜਾਂਦੇ ਹੈ ਕਿ ਕਦੇ ਤੇ ਭਾਈ ਸਾਹਿਬ ਕਹਿੰਦੇ ਹੈ ਗੁਰੂ ਦੀ ਗੱਲ ਮੰਨੋ, ਕਦੇ ਕਹਿੰਦੇ ਹੈ ਬਾਣੀ ਦੀ ਗੱਲ ਮੰਨੋ। ਬਾਣੀ ਹੀ ਗੁਰੂ ਹੈ, ਗੁਰੂ ਹੀ ਬਾਣੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਹੁਣ ਬਾਣੀ ਦੇ ਵਿੱਚੋਂ ਹੀ ਸਾਨੂੰ ਅੰਮ੍ਰਿਤ ਦੀ ਦੱਸ ਪਾਈ ਗਈ ਹੈ। ਅੰਮ੍ਰਿਤ ਦੇ ਬਾਰੇ ਦੱਸਿਆ ਗਿਆ ਕਿ ਬੰਦਿਆ, ਤੇਰੇ ਅੰਦਰ ਅੰਮ੍ਰਿਤ ਹੈ, ਤੇਰੇ ਅੰਦਰ ਅੰਮ੍ਰਿਤ ਹੈ, ਤੂੰ ਇਸ ਅੰਮ੍ਰਿਤ ਨੂੰ ਪੀਣਾ ਹੈ। ਜਦੋਂ ਤੂੰ ਅੰਮ੍ਰਿਤ ਨੂੰ ਪੀਣਾ ਸ਼ੁਰੂ ਕਰ ਦੇਂਗਾ, ਉਸ ਵੇਲੇ ਤੇਰਾ ਛੁਟਕਾਰਾ ਹੋ ਜਾਏਗਾ, ਤੇਰਾ ਮਿਲਾਪ ਹੋ ਜਾਏਗਾ, ਤੂੰ ਮੁਕਤ ਹੋ ਜਾਏਗਾ, ਤੂੰ ਮੁਕਤ ਹੋ ਜਾਏਗਾ। ਪਾਤਸ਼ਾਹ ਗੁਰਬਾਣੀ ਚ ਦੱਸਦੇ ਐ, ਅੰਮ੍ਰਿਤ ਪੀਵੈ ਮੁਕਤ ਸੋ ਹੋਏ। ਕਹਿੰਦੇ ਜਿਹੜੇ ਅੰਮ੍ਰਿਤ ਪੀਂਦੇ ਐ ਉਹ ਮੁਕਤ ਹੋ ਜਾਂਦੇ ਆ। ਹੁਣ ਬਹੁਤ ਜੀਵ ਮੇਰੇ ਵਰਗੇ ਬਾਹਰੋਂ ਪੰਜ ਪਿਆਰਿਆਂ ਕੋਲੋਂ ਅੰਮ੍ਰਿਤ ਦੀ ਦਾਤ ਲੈ ਲਈ, ਬਸ ਕਹਿੰਦੇ ਵੀਰ ਜੀ ਕਾਫੀ ਹੈ, ਅਸੀਂ ਅੰਮ੍ਰਿਤ ਦੀ ਦਾਤ ਲੈ ਲਈ। ਉਹ ਭਲਿਆ, ਅੰਮ੍ਰਿਤ ਦੀ ਦਾਤ ਲੈ ਕੇ ਤੈਂ ਸਕੂਲ ਦੇ ਵਿੱਚ ਦਾਖਲਾ ਲੈ ਲਿਆ, ਤੂੰ ਸਕੂਲ ਦੇ ਵਿੱਚ ਦਾਖਲਾ ਲਿਆ, ਹੁਣ ਅੱਗੇ ਪੜ੍ਹਾਈ ਤਾਂ ਕਰਨੀ ਹੈ ਬੱਚਿਆ, ਪੜ੍ਹਾਈ ਤੇ ਕਰਨੀ ਹੈ। ਡਿਗਰੀ ਤਾਂ ਹੀ ਮਿਲੇਗੀ ਜੇ ਕਲਾਸਾਂ ਪਾਸ ਕਰੇਗਾ, ਡਿਗਰੀ ਤਾਂ ਹੀ ਮਿਲੇਗੀ ਜੇ ਕਲਾਸਾਂ ਪਾਸ ਕਰੇਗਾ, ਜੇ ਪ੍ਰੈਕਟੀਕਲ ਕਰੇਗਾ। ਡਾਕਟਰ ਤਾਂ ਹੀ ਬਣੇਗਾ, ਪਹਿਲਾਂ ਕਿਤਾਬਾਂ ਪੜ੍ਹੇਗਾ, ਕਿਤਾਬਾਂ ਪੜ੍ਹ ਕੇ ਫਿਰ ਪ੍ਰੈਕਟੀਕਲ ਕਰੇਗਾ, ਪ੍ਰੈਕਟੀਕਲ ਕਰੇਗਾ, ਪਤਾ ਲੱਗੇ ਦਿਲ ਕਿਹੜੇ ਪਾਸੇ ਹੈ, ਫੇਫੜੇ ਕਿਹੜੇ ਪਾਸੇ ਆ, ਕਿੱਦਾਂ ਦਿਲ ਫੇਫੜੇ ਆਪਸ ਦੇ ਵਿੱਚ ਕੰਪੈਰੀਜ਼ਨ ਕਰਦੇ ਆ, ਕਿੱਦਾਂ ਸਾਡੇ ਸਰੀਰ ਦੇ ਵਿੱਚ ਖੂਨ ਸਪਲਾਈ ਹੁੰਦਾ, ਕਿੱਦਾਂ ਆ ਕੇ ਖੂਨ ਰੁਕ ਜਾਂਦਾ। ਇਹਦੇ ਲਈ ਤੈਨੂੰ ਪ੍ਰੈਕਟੀਕਲ ਕਰਨਾ ਪਏਗਾ, ਕੱਲਾ ਪੜ੍ਹ ਕੇ ਨਹੀਂ ਸਰਨਾ। ਜੇ ਤਾਂ ਕਿਤਾਬਾਂ ਪੜ੍ਹ ਲਈਆਂ ਮੈਡੀਕਲ ਦੀਆਂ, ਉਸ ਤੋਂ ਬਾਅਦ ਤੈਨੂੰ ਪ੍ਰੈਕਟੀਕਲ ਕਰਨਾ ਪਏਗਾ, ਫਿਰ ਤੂੰ ਡਾਕਟਰ ਬਣੇਗਾ। ਐਦਾਂ ਆਪਾਂ ਗੁਰਮੁਖ ਪਿਆਰਿਓ ਪਹਿਲਾਂ ਗੁਰਬਾਣੀ ਗੁਰੂ ਨੂੰ ਪੜ੍ਹਨਾ ਹੈ, ਪੜ੍ਹਨ ਤੋਂ ਬਾਅਦ ਫਿਰ ਆਪਾਂ ਨੇ ਪ੍ਰੈਕਟੀਕਲ ਕਰਨਾ ਹੈ। ਹੁਣ ਤੁਸੀਂ ਕਹੋਗੇ ਉਹ ਤੇ ਡਾਕਟਰ ਬਣਨਾ ਸੀ, ਉਹਨੂੰ ਤਾਂ ਪ੍ਰੈਕਟੀਕਲ ਦੀ ਲੋੜ ਸੀ, ਸਾਨੂੰ ਕੀ ਲੋੜ ਹੈ? ਆਪਾਂ ਵੀ ਗੁਰਮੁਖ ਪਿਆਰਿਓ ਡਾਕਟਰ ਹੀ ਬਣਨਾ ਹੈ। ਆਪਾਂ ਨੇ ਡਾਕਟਰ ਤੋਂ ਵੀ ਵੱਡੀ ਡਿਗਰੀ ਲੈਣੀ ਹੈ, ਵੱਡੀ ਡਿਗਰੀ। ਡਾਕਟਰ ਨੇ ਤੇ ਇਸ ਸਰੀਰ ਦੇ ਅੰਦਰ ਰਹਿ ਕੇ ਸਰੀਰ ਦੀ ਹੀ ਡਾਕਟਰੀ ਕੀਤੀ ਸੀ। ਅਸੀਂ ਤੇ ਸਰੀਰ ਛੱਡ ਕੇ ਦੇਹ ਤੋਂ ਵਿਦੇਹ ਹੋ ਕੇ ਅਸੀਂ ਕਿਸੇ ਹੋਰ ਘਰ ਦੇ ਵਿੱਚ ਜਾਣਾ ਹੈ। ਸਾਡੀ ਤੇ ਕੋਈ ਹੋਰ ਥਾਂ ਹੈ, ਅਸੀਂ ਉਸ ਥਾਂ ਤੇ ਪਹੁੰਚਣਾ ਹੈ। ਅਸੀਂ ਜੇ ਪ੍ਰੈਕਟੀਕਲ ਕਰਾਂਗੇ ਵੀ ਅਸੀਂ ਕਿਵੇਂ ਇਸ ਦੇਹ ਤੋਂ ਵਿਦੇਹ ਹੋਣਾ ਹੈ, ਅਸੀਂ ਕਿਵੇਂ ਜਿਉਂਦੇ ਜੀ ਮਰਨਾ ਹੈ, ਕਿਵੇਂ ਜਿਉਂਦੇ ਜੀ ਮਰਨਾ ਹੈ, ਇਹ ਸਾਨੂੰ ਪ੍ਰੈਕਟੀਕਲ ਕਰਨਾ ਪਏਗਾ। ਪ੍ਰੈਕਟੀਕਲ ਕਰ ਕਰਕੇ ਹੀ ਅਸੀਂ ਦੇਹ ਤੋਂ ਵਿਦੇਹ ਹੋ ਸਕਦੇ ਹਾਂ। ਅਸੀਂ ਇਹ ਨੌ ਦੁਆਰਿਆਂ ਨੂੰ ਛੱਡ ਕੇ ਫੇਰ ਹੀ 10ਵੇਂ ਦੁਆਰ ਜਾ ਸਕਦੇ ਹਾਂ। ਇਸ ਕਰਕੇ ਗੁਰਮੁਖ ਪਿਆਰਿਓ, ਪਹਿਲਾਂ ਗੁਰਬਾਣੀ ਪੜ੍ਹੋ, ਗੁਰਬਾਣੀ ਜੋ ਕਹਿੰਦੀ ਹੈ ਫੇਰ ਉਸ ਨੂੰ ਮੰਨੋ। ਗੁਰਬਾਣੀ ਕਹੈ ਸੇਵਕ ਜਨ ਮੰਨੈ। ਜਦੋਂ ਮੰਨੋਗੇ, ਪ੍ਰੈਕਟੀਕਲ ਕਰੋਗੇ, ਫਿਰ ਗੁਰੂ ਦੇ ਕੋਲੇ ਆਰਾਮ ਦੇ ਨਾਲ ਪਹੁੰਚ ਜਾਓਗੇ। ਫਿਰ ਤੁਸੀਂ ਪ੍ਰਤੱਖ ਤੌਰ ਦੇ ਉੱਤੇ ਗੁਰੂ ਦੇ ਦਰਸ਼ਨ ਵੀ ਕਰ ਲਓਗੇ। ਗੁਰਮੁਖ ਪਿਆਰਿਓ, ਸਮਾਂ ਬਹੁਤ ਲੈ ਲਿਆ ਅੱਜ ਸੰਗਤ ਦਾ ਫੇਰ, ਪਰ ਸਿੱਖਣ ਦੀ ਕੋਸ਼ਿਸ਼ ਕਰਿਓ ਕੁਛ। ਰੋਜ਼ ਕੱਲਾ ਸਿਮਰਨ ਕਰਕੇ ਹੀ ਨਾ ਸੋਚ ਲਿਆ ਕਰੋ ਕਿ ਬਹੁਤ ਹੋ ਗਿਆ। ਸਿਮਰਨ ਕਰਨਾ ਬਹੁਤ ਚੰਗੀ ਗੱਲ ਹੈ, ਸਾਡਾ ਸਟਾਰਟਿੰਗ ਹੋ ਗਈ ਭਗਤੀ ਸਿਮਰਨ ਤੋਂ। ਵੈਸੇ ਅਸਲੀ ਭਗਤੀ ਤੇ ਜਿਹੜੀ ਅਸਲੀ ਭਗਤੀ ਹੈ ਉਹ ਤੇ ਅੱਗੇ ਜਾ ਕੇ ਸਟਾਰਟ ਹੋਏਗੀ। ਕਦੋਂ? ਜਦੋਂ ਸਾਡੇ ਅੰਦਰ ਅਨਹਦ ਬਾਣੀ ਪ੍ਰਗਟ ਹੋ ਗਈ, ਜਦੋਂ ਸਾਡੇ ਅੰਦਰ ਸ਼ਬਦ ਪ੍ਰਗਟ ਹੋ ਗਏ। ਚਲੋ ਪਹਿਲਾਂ ਅਸੀਂ ਸ਼ੁਰੂਆਤ ਸਿਮਰਨ ਤੋਂ ਕੀਤੀ। ਜਿਹੜੇ ਸਿਮਰਨ ਕਰਨ ਲੱਗੇ ਧੰਨ ਭਾਗ। ਸਿਮਰਨ ਕਰਕੇ ਜਿਨ੍ਹਾਂ ਨੇ ਹਰ ਰਸ ਪੀ ਲਿਆ ਧੰਨ ਭਾਗ। ਜਿਨ੍ਹਾਂ ਦੇ ਅੰਦਰ ਸ਼ਬਦ ਪ੍ਰਗਟ ਹੋ ਗਏ ਧੰਨ ਭਾਗ। ਜਿਨ੍ਹਾਂ ਨੇ ਕਦੇ-ਕਦੇ ਮਾਲਕ ਦੇ ਦਰਸ਼ਨ ਕਰ ਲਏ ਜਾਂ ਆਪਣੀ ਜੋਤ ਦੇਖ ਲਈ, ਆਪਣੇ ਆਪ ਨੂੰ ਦੇਖ ਲਿਆ। ਗੁਰਮੁਖ ਹੋਵੇ ਕੋਈ ਇਸ ਤਨ ਮੈਂ ਮਨ ਕੋ ਪੇਖੈ। ਇਸ ਤਨ ਦੇ ਵਿੱਚ ਮਨ ਨੂੰ ਤੁਸੀਂ ਦੇਖ ਲਿਆ, ਧੰਨ ਭਾਗ। ਪਰ ਇੱਥੇ ਵਸ ਨਹੀਂ, ਇੱਥੇ ਵਸ ਨਹੀਂ, ਅੱਗੇ ਵੀ ਚੱਲਣਾ ਹੈ। ਰਸਤਾ ਤੇ ਅੱਗੇ ਜਾ ਕੇ ਤੈਅ ਕਰਨਾ ਹੈ। ਇਹ ਤੇ ਸ਼ੁਰੂਆਤ ਹੈ ਸਾਡੀ। ਇਸ ਕਰਕੇ ਆਪਾਂ ਸਾਰਿਆਂ ਨੇ ਹਰ ਰੋਜ਼ ਕੁਝ ਨਾ ਕੁਝ ਸਿੱਖ ਕੇ, ਪ੍ਰੈਕਟੀਕਲ ਕਰਕੇ ਇੱਕ ਦੋ ਕਦਮ ਰੋਜ਼ ਅੱਗੇ ਵਧਣਾ ਹੈ ਤਾਂ ਕਿ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਈਏ।
ਆਪਣੀ ਮੰਜ਼ਿਲ ਤੇ ਪਹੁੰਚ ਜਾਈਏ। ਗੁਰਮੁਖ ਪਿਆਰਿਓ, ਬੇਨਤੀ ਹੈ ਕਿ ਕੁਛ ਨਾ ਕੁਛ ਅੰਦਰ ਵਸਾਇਆ ਹੋਣਾ, ਕੁਛ ਨਾ ਕੁਛ ਆਪਾਂ ਕੋਸ਼ਿਸ਼ ਕਰਾਂਗੇ ਰੋਜ਼ ਇੱਕ ਦੋ ਕਦਮ ਅੱਗੇ ਵਧੀਏ ਤਾਂ ਕਿ ਸਾਡੀ ਮੰਜ਼ਿਲ ਆ ਜਾਵੇ। ਗੁਰਮੁਖ ਪਿਆਰਿਓ, ਇੰਨੀ ਕੁ ਹਾਜ਼ਰੀ ਨੂੰ ਪ੍ਰਵਾਨ ਕਰਿਓ। ਤੇ ਅੱਜ ਜਿਹੜੀ ਸਿਮਰਨ ਦੀ ਸੇਵਾ ਹੈ, ਮੇਰੇ ਕੋਲ ਭਾਈ ਸਾਹਿਬ ਭਾਈ ਰਣਵੀਰ ਸਿੰਘ ਜੀ, ਬਹੁਤ ਸਾਰੀ ਸੰਗਤ ਨੇ ਇਹਨਾਂ ਨੂੰ ਕਦੇ ਦੇਖਿਆ ਹੋਏਗਾ ਹੁਸ਼ਿਆਰਪੁਰ ਦੇ ਵਿੱਚ। ਇਹ ਅੱਜ ਤੋਂ 10-11 ਮਹੀਨੇ ਪਹਿਲਾਂ ਆਪਣੇ ਨਾਲ ਇਹਨਾਂ ਨੇ ਕੁਝ ਸੇਵਾ ਕੀਤੀ ਹੈ, ਫਿਰ ਇਹ ਬਾਹਰ ਚਲੇ ਗਏ ਸੀ। ਬਾਹਰ ਤੋਂ ਬਾਅਦ ਹੁਣ 5-7 ਦਿਨ ਹੋਏ ਹੈ ਇਹ ਦਾਸ ਦੇ ਕੋਲੇ ਪਹੁੰਚੇ ਇਸ ਭਗਤੀ ਕਰਨ ਦੇ ਲਈ। ਅੱਜ ਉਹਨਾਂ ਨੂੰ ਇਹ ਸਿਮਰਨ ਦੀ 10 ਮਿੰਟ ਦੀ ਸੇਵਾ ਦਿੱਤੀ ਜਾਏਗੀ ਤੇ ਉਸ ਤੋਂ ਬਾਅਦ ਜੋ ਸਹਿਜ ਦੇ ਵਿੱਚ ਲੈ ਕੇ ਜਾਣਾ, ਉਹ ਜਿਨ੍ਹਾਂ ਗੁਰਮੁਖਾਂ ਦੀ ਡਿਊਟੀ ਲੱਗੀ ਹੈ ਉਹਨਾਂ ਨੇ ਹੀ ਸਹਿਜ ਦੇ ਵਿੱਚ ਲੈ ਕੇ ਜਾਣਾ। ਗੁਰਮੁਖ ਪਿਆਰਿਓ, ਹੁਣ ਬੇਨਤੀ ਕਰਾਂਗੇ ਭਾਈ ਸਾਹਿਬ ਨੂੰ ਕਿ ਉਹ ਸਿਮਰਨ ਸ਼ੁਰੂ ਕਰਨ। ਦਾਸ ਦੀ ਇੰਨੀ ਕੁ ਹਾਜ਼ਰੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ।